ਅੰਮ੍ਰਿਤਸਰ ਵਿੱਚ ਆਏ ਦਿਨ ਹੀ ਗੋਲੀਕਾਂਡ ਹੁੰਦੇ ਰਹਿੰਦੇ ਨੇ ਤੇ ਹੁਣ ਫਿਰ ਤੋਂ ਅੰਮ੍ਰਿਤਸਰ ਦੇ ਵਿੱਚ ਗੋਲੀਬਾਰੀ ਹੋਈ ਹੈ। ਇੱਥੇ ਇੱਕ ਨੰਬਰਦਾਰ ਦਾ ਕਤਲ ਕਰ ਦਿੱਤਾ ਗਿਆ ਹੈ। ਇਹ ਘਟਨਾ ਅੰਮ੍ਰਿਤਸਰ ਦੇ ਪਿੰਡ ਮਾਂਗਾਸਰਾਏ ਵਿੱਚ ਵਾਪਰੀ ਹੈ। ਇਹ ਪਿੰਡ ਕੱਥੂ ਨੰਗਲ ਇਲਾਕੇ ਵਿੱਚ ਪੈਂਦਾ ਹੈ, ਜਿੱਥੇ ਨੰਬਰਦਾਰ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ। ਇਸ ਨੰਬਰਦਾਰ ਦੀ ਪਹਿਚਾਣ ਜਸਪਾਲ ਸਿੰਘ ਵਜੋਂ ਹੋਈ ਹੈ, ਜੋ ਕਿ ਪਿੰਡ ਮਾਂਗਾਸਰਾਏ ਦਾ ਨੰਬਰਦਾਰ ਹੈ ਤੇ ਮੌਜੂਦਾ ਪੰਚਾਇਤ ਮੈਂਬਰ ਵੀ ਹੈ। ਪੁਲਿਸ ਨੂੰ ਇਸ ਹੋਈ ਘਟਨਾ ਦੀ ਸੂਚਨਾ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਇਹ ਤਕਰਾਰਬਾਜ਼ੀ ਹੋਈ ਸੀ ਤੇ ਇਸ ਤਕਰਾਰਬਾਜ਼ੀ ਦਾ ਨਤੀਜਾ ਇਹ ਹੋਇਆ ਕਿ ਨੰਬਰਦਾਰ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਗਈਆਂ। ਇਹਨਾਂ ਚੱਲੀਆਂ ਗੋਲੀਆਂ ਦਰਮਿਆਨ ਨੰਬਰਦਾਰ ਜਸਪਾਲ ਸਿੰਘ ਦੀ ਜਾਨ ਚਲੀ ਗਈ। ਇਸ ਹੋਈ ਘਟਨਾ ਦੇ ਨਾਲ ਪਿੰਡ ਵਿੱਚ ਸੋਗ ਦਾ ਮਾਹੌਲ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਹੋਈ ਘਟਨਾ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਮਿਤੀ 2/12/25 ਨੂੰ ਤਕਰੀਬ ਸਮਾਂ ਸ਼ਾਮ 4:30 ਵਜੇ ਅਸੀਂ ਅੱਡਾ ਰੂਪੋ ਵਾਲੀ ਕੱਥੂ ਨੰਗਲ ਮੌਜੂਦ ਸੀ, ਜਿਸ 'ਤੇ ਸਾਨੂੰ ਇੱਕ ਇਤਲਾਹ ਮਿਲਦੀ ਹੈ ਕਿ ਪਿੰਡ ਮਾਂਗਾਸਰਾਏ ਦੇ ਵਿੱਚ ਕਿਸੇ ਵਿਅਕਤੀ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਠੀਕ ਹੈ।
ਕੀ ਮੁੱਢਲੀ ਤਫਤੀਸ਼ ਕੀ ਸਾਹਮਣੇ ਆਏ ਤੁਹਾਡੇ?
ਮੁੱਢਲੀ ਤਫਤੀਸ਼ ਮੌਕੇ 'ਤੇ ਜਾ ਕੇ ਦੇਖਿਆ ਕਿ ਉਸ ਵਿਅਕਤੀ ਦੀ ਮਤਲਬ ਕਿ ਗੋਲੀ ਲੱਗਣ ਕਾਰਨ ਜਿਹੜੀ ਉਹ ਮੌਤ ਹੋ ਗਈ ਆ ਅਤੇ ਉਸ ਦੇ ਪਰਿਵਾਰਕ ਮੈਂਬਰ ਅਤੇ ਭਰਾ ਮਨਜਿੰਦਰ ਸਿੰਘ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਪਿੰਡ ਦੇ ਵਿੱਚ ਨਾਲੀ ਨੂਲੀ ਨੂੰ ਲੈ ਕੇ ਅਤੇ ਜ਼ਮੀਨ ਨੂੰ ਲੈ ਕੇ ਕੋਈ ਲੜਾਈ ਝਗੜਾ ਚੱਲ ਰਿਹਾ ਸੀ, ਜਿਸ ਦੇ ਤਹਿਤ ਮੁਕੱਦਮਾ ਨੰਬਰ 169 ਅੰਡਰ ਸੈਕਸ਼ਨ 103, 121(1), 122 BNS ਤੇ 25, 27, 54, 59 ਆਰਮਜ਼ ਐਕਟ ਦਾ ਪਰਚਾ ਦਰਜ ਕੀਤਾ ਗਿਆ।
ਸਰ ਜੀ, ਇਹ ਜਿਹੜਾ ਬੰਦਾ ਮਰਨ ਵਾਲਾ ਸੀ, ਕੌਣ ਸੀ, ਕਿਸ ਤਰ੍ਹਾਂ ਦਾ ਬੰਦਾ ਸੀ, ਕੋਈ ਕ੍ਰਿਮੀਨਲ ਬੰਦਾ ਸੀ, ਕੌਣ?
ਮ੍ਰਿਤਕ ਦੀ ਜਿਹੜੀ ਪਛਾਣ ਆ, ਉਹਦਾ ਜਸਪਾਲ ਸਿੰਘ ਪੁੱਤਰ ਮਨਜੀਤ ਸਿੰਘ ਵਾਸੀ ਮਾਂਗਾਸਰਾਏ ਵਜੋਂ ਹੋਈ। ਇਹ ਇੱਕ ਖੇਤੀਬਾੜੀ ਕਰਦਾ ਸੀ ਅਤੇ ਆਪਣਾ ਪਿੰਡ ਦੇ ਵਿੱਚ ਮੌਜੂਦਾ ਮੈਂਬਰ ਪੰਚਾਇਤ ਵੀ ਸੀ, ਨੰਬਰਦਾਰ ਸੀ।
ਕੀ ਇਹ ਜ਼ਮੀਨੀ ਝਗੜੇ ਕਾਰਨ ਕਿ ਜਾਂ ਕੋਈ ਹੋਰ ਕੋਈ ਰੰਜਿਸ਼, ਜਿਵੇਂ ਹੁਣ ਨਵੀਆਂ ਜਿਵੇਂ ਇਲੈਕਸ਼ਨਾਂ ਵੀ ਆ ਗਈਆਂ, ਉਹਦੇ ਮੁਤਾਬਕ ਕੋਈ ਇਹੋ ਜਿਹੀ ਗੱਲ ਤਾਂ ਨਹੀਂ ਸਾਹਮਣੇ ਆਈ?
ਇਸ ਬਾਰੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ ਅਤੇ ਜੋ ਵੀ ਮੁੱਢਲੀ ਤਫਤੀਸ਼ ਸਾਹਮਣੇ ਆਊਗਾ, ਉਸ ਦੇ ਮੁਤਾਬਕ ਬਣਦੀ।
ਕੋਈ ਗ੍ਰਿਫਤਾਰੀ ਹੋਈ ਹੈ ਜੀ?
ਨਹੀਂ, ਹਜੇ ਤੱਕ ਇਸ ਦੇ ਵਿੱਚ ਕੋਈ ਗ੍ਰਿਫਤਾਰੀ ਨਹੀਂ ਹੋਈ।
ਤੇ ਸੰਸਕਾਰ ਹੋ ਗਿਆ ਉਹਦਾ?
ਸੰਸਕਾਰ ਲਈ ਅੱਜ ਪੋਸਟਮਾਰਟਮ ਲਈ ਬੋਡੀ ਭੇਜੀ ਹੈ, ਪੋਸਟਮਾਰਟਮ ਤੋਂ ਬਾਅਦ 'ਚੋਂ ਸੰਸਕਾਰ ਕੀਤਾ ਜਾਊ।